Pendu Australia ਚੈਨਲ ਦੇਖ ਰਹੇ ਸਾਰੇ ਮੇਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ 'ਚ ਹੀ। ਹਰ ਵਾਰ ਦੀ ਤਰ੍ਹਾਂ ਤੁਹਾਡੇ ਨਾਲ ਲਈ ਇੱਕ ਹੋਰ ਨਵਾਂ ਸ਼ੋਅ I T ਦੇ ਉੱਤੇ ਲੈ ਕੇ ਆਇਆ ਜੀ, how you can protect your devices ਔਰ ਡਿਜੀਟਲ ਐਸੈਟਸ। ਤਾਂ ਤਾਂ ਉਸ ਤੋਂ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਆਪਣੇ ਬਾਰੇ। ਮੈਂ I T industry 'ਚ ਕੰਮ ਕਰਦਾ ਵਾਂ ਕਾਫੀ ਸਾਲਾਂ ਤੋਂ ਜੀ। ਇੱਥੇ ਹੀ ਮੈਂ ਆ ਕੇ ਆਪਣੀ ਸਟੱਡੀ ਫਿਨਿਸ਼ ਕੀਤੀ ਸੀ ਅਤੇ ਹੁਣ ਮੈਂ ਘੱਟ ਤੋਂ ਘੱਟ ਲਾਈਕ ਸੱਤਰ ਤੋਂ ਅੱਸੀ ਲੋਕਾਂ ਨੂੰ ਮੈਨੇਜ ਕਰਦਾ ਵਾਂ। ਸਾਡੀ ਕੰਪਨੀ ਦੇ ਇੰਟਰਸਟੇਟ ਆਫਿਸਿਸ ਹੈਗੇ ਨੇ ਅਤੇ ਮੈਂ ਉਹਨਾਂ ਨੂੰ remotely as well as physically ਜਾ ਕੇ ਵਿਜ਼ਿਟ ਕਰਕੇ ਉਹਨਾਂ ਦੀ ਸਕੈਨਿੰਗ, ਸਿਕਿਉਰਿਟੀ ਜਿਹੜੀ ਵੀ ਹੁੰਦੀ ਆ, ਉਹ ਚੀਜ਼ ਮੈਨੇਜ ਕਰਦਾ ਵਾਂ। ਅਤੇ ਇਨ ਵਿੱਚ ਇਨ ਇਸ ਕੰਮ ਦੇ ਵਿੱਚ ਮੈਨੂੰ ਲਾਈਕ ਨੈਟਵਰਕਿੰਗ, ਉਹਨਾਂ ਦੀ ਜਿਹੜੀ ਫਿਜ਼ੀਕਲ ਡਿਵਾਈਸਿਸ ਹੈਗੇ ਨੇ, ਜਿਹੜੇ ਵੀ ਤਰ੍ਹਾਂ ਦੇ ਇਕਵਿਪਮੈਂਟ ਯੂਜ਼ ਕਰਦੇ ਨੇ, ਐਜ਼ ਵੈਲ ਐਜ਼ ਅਕਾਊਂਟ ਹੁੰਦੇ ਆ, ਆਹ ਸਾਰਾ ਮੇਰੀ ਰਿਸਪੋਂਸੀਬਿਲਟੀ ਹੈਗੀ ਆ ਅਤੇ ਉਹਨਾਂ ਨੂੰ ਕੀਪ ਅਪ ਟੂ ਡੇਟ ਔਰ ਸਿਕਿਉਰ ਰੱਖਣਾ। ਤਾਂ ਮੈਂ ਸੋਚਿਆ ਵੀ ਤੁਹਾਨੂੰ ਤੁਹਾਡੇ ਲਈ ਵੀ ਇੱਕ ਪੰਜ ਤੋਂ ਦਸ ਮਿੰਟ ਦੀ ਇੱਕ ਸਿਕਿਉਰਿਟੀ ਦੀ ਵੀਡੀਓ ਬਣਾਵਾਂ। ਇਹਦੇ ਵਿੱਚ ਮੈਂ ਤੁਹਾਨੂੰ ਕੁਛ ਇਫੈਕਟਿਵ ਸਟੈਪ ਦੱਸ ਸਕਾਂ ਤਾਂ ਕਿ ਤੁਸੀਂ ਵੀ ਆਪਣੀ ਡਿਵਾਈਸ ਔਰ ਅਕਾਊਂਟ ਨੂੰ ਪ੍ਰੋਪਰ ਸੇਫ ਐਂਡ ਸਿਕਿਉਰ ਰੱਖ ਸਕੋ। ਜਿਵੇਂ ਤੁਹਾਨੂੰ ਪਤਾ, ਅੱਜ ਦਾ time artificial intelligence, machine learning, hacker ਔਰ ਅਟੈਕਰ ਕੀ ਕਰਦੇ ਪਏ ਨੇ ਤੇ ਐਡਵਾਂਸ ਟੈਕਨੋਲੋਜੀ ਦਾ ਯੂਜ਼ ਕਰਦੇ ਨੇ ਅਤੇ ਔਰ ਇੰਪਰਸਨੇਟ ਕਰਦੇ ਨੇ। ਜਿਵੇਂ ਜੈਨੂਅਨ ਬੰਦਾ ਤੁਹਾਡੇ ਨਾਲ ਚੈਟ ਕਰ ਰਿਹਾ, ਤੁਹਾਨੂੰ ਈਮੇਲ ਕਰ ਰਿਹਾ, ਤੁਹਾਨੂੰ ਅਟੈਚਮੈਂਟ ਔਰ ਲਿੰਕ ਸੈਂਡ ਕਰਦੇ ਨੇ, ਬਾਅਦ 'ਚ ਪਤਾ ਲੱਗਦਾ ਵੀ ਤੁਹਾਡਾ ਅਕਾਊਂਟ ਹੈਕ ਹੋ ਗਿਆ। ਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਦੱਸਣਾ ਚਾਹੂੰਗਾ ਵੀ ਇੱਕ ਮੇਰਾ ਇੱਕ ਫਰੈਂਡ ਆਸਟ੍ਰੇਲੀਆ 'ਚ ਬਿਜ਼ਨਸ ਕਰ ਰਿਹਾ ਵਾ ਅਤੇ ਉਹਦੇ ਕਲਾਇੰਟ ਨੇ ਕੀ ਕੀਤਾ, ਉਹਨੂੰ ਇੱਕ ਉਹਦੇ ਕਲਾਇੰਟ ਦਾ ਅਕਾਊਂਟ ਹੈਕ ਹੋ ਗਿਆ ਅਤੇ ਹੈਕਰ ਨੇ ਕੀ ਕੀਤਾ, ਉਹਦੇ ਜਿਹੜੀ ਵੀ ਅਕਾਊਂਟ ਯੂਜ਼ ਕਰਕੇ ਮੇਰੇ ਫਰੈਂਡ ਨੂੰ ਇੱਕ ਈਮੇਲ ਸੈਂਡ ਕੀਤੀ ਪੰਜ ਛੇ ਪੰਜ ਛੇ ਹਜ਼ਾਰ ਡੋਲਰ ਦੀ ਇਨਵੋਇਸ ਅਟੈਚ ਕਰਕੇ ਉਹਦੇ 'ਚ, ਅਤੇ ਉਹਨੂੰ ਕਿਹਾ ਵੀ ਆਹ ਇਨਵੋਇਸ ਮੈਨੂੰ ਪੇ ਕਰ ਦੇ, ਕਿਉਂਕਿ ਮੇਰਾ ਫਰੈਂਡ ਉਹਦੇ ਤੋਂ ਕੋਈ ਸਰਵਿਸ ਲੈ ਰਿਹਾ ਸੀ। ਅਤੇ ਉਹਨੇ ਔਨ the spot ਉਹ ਸਰ ਪੇਮੈਂਟ ਉਹਨੂੰ ਪੇ ਕਰਤੀ। ਬਾਅਦ 'ਚ ਪਤਾ ਲੱਗਿਆ ਵੀ ਉਹ ਕਲਾਇੰਟ ਨੇ ਈਮੇਲ ਨਹੀਂ ਘੱਲੀ ਸੀ, ਉਹ ਕਿਸੇ ਹੋਰ ਬੰਦੇ ਨੇ ਉਹਦੇ ਅਕਾਊਂਟ ਯੂਜ਼ ਕਰਕੇ ਮੇਰੇ ਫਰੈਂਡ ਨੂੰ ਈਮੇਲ ਘੱਲੀ ਅਤੇ ਉਹਨੇ ਪੇਮੈਂਟ ਉਹਦੇ ਅਕਾਊਂਟ 'ਤੇ ਜਾਣ ਦੀ ਬਜਾਏ ਹੈਕਰ ਦੇ ਅਕਾਊਂਟ 'ਤੇ ਚੱਲ ਗਈ। ਤਾਂ ਆਹ ਤਰ੍ਹਾਂ ਇਸ ਤਰ੍ਹਾਂ ਦੇ ਕੁਛ ਇੰਸੀਡੈਂਟ ਹੁੰਦੇ ਪਏ ਨੇ ਅੱਜ ਦੇ ਟਾਈਮ 'ਚ। ਅਤੇ ਮੈਂ ਤੁਹਾਨੂੰ ਐਡਵਾਈਸ ਕਰਨਾ ਚਾਹੂੰਗਾ, ਤੁਹਾਨੂੰ ਇੱਕ ਸਿਕਿਉਰਿਟੀ ਲਗਾ ਲਓ, ਸਿਕਿਉਰਿਟੀ ਪੁਆਇੰਟ ਆਫ ਵਿਊ 'ਚ ਤੁਹਾਨੂੰ ਮੈਂ ਦੱਸੂੰਗਾ ਵੀ ਤੁਸੀਂ ਕਿਵੇਂ ਆਪਣੀ device as well as account ਨੂੰ ਪ੍ਰੋਟੈਕਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਯੂ ਹਰ ਬੰਦੇ ਕੋਲ ਆਪਣਾ ਫੋਨ ਹੈਗਾ ਜੀ, ਤੁਹਾਡੇ ਕੋਲ ਵੀ ਹੈਗਾ। ਸਭ ਤੋਂ ਵੱਡਾ ਰੀਜ਼ਨ ਕੀ ਹੁੰਦਾ, ਤੁਸੀਂ ਬਹੁਤ ਸਾਰੀ ਅਸੀਂ ਬਹੁਤ ਸਾਰੀ ਐਪ ਐਪ ਡਾਊਨਲੋਡ ਕਰ ਲੈਂਦੇ ਨੇ, ਬਟ ਉਹਨਾਂ ਦਾ ਯੂਜ਼ ਆਪਾਂ ਡੇ ਟੂ ਡੇ 'ਚ ਨਹੀਂ ਕਰਦੇ। ਫੋਰ ਐਗਜ਼ਾਮਪਲ, ਤੁਸੀਂ ਬਹੁਤ ਸਾਰੀ ਗੇਮਾਂ ਡਾਊਨਲੋਡ ਕਰ ਲੈਂਦੇ ਹੋ। ਮੈਂ ਕਿਸੇ ਨੂੰ ਸਪੈਸੀਫਿਕਲੀ ਟਾਰਗੇਟ ਨਹੀਂ ਕਰ ਰਿਹਾ, ਬਟ ਇੱਕ ਨੋਰਮਲ ਜਨਰਲ ਜਿਹਾ ਵਿਊ ਤੁਹਾਨੂੰ ਦੱਸ ਰਿਹਾ ਵਾਂ। ਆਪਾਂ ਬਹੁਤ ਸਾਰੀ ਗੇਮਿੰਗ ਐਪ ਹੋ ਗਈ ਜੀ, ਉਹ ਡਾਊਨਲੋਡ ਕਰ ਲੈਂਦੇ ਨੇ, ਬਹੁਤ ਤਰ੍ਹਾਂ ਦੇ ਸ਼ੋਪਿੰਗ ਐਪ ਡਾਊਨਲੋਡ ਕਰ ਲੈਂਦੇ ਨੇ, ਬਹੁਤ ਤਰ੍ਹਾਂ ਦੀ ਚੀਜ਼ਾਂ ਆਪਾਂ ਬਹੁਤ ਤਰ੍ਹਾਂ ਦਾ ਮਟੀਰੀਅਲ ਆਪਣੇ ਫੋਨ 'ਚ ਡਾਊਨਲੋਡ ਕਰ ਲੈਂਦੇ ਨੇ, ਬਟ ਆਪਾਂ ਉਹਨਾਂ ਦਾ ਡੇ ਟੂ ਡੇ ਲਾਈਫ 'ਤੇ ਯੂਜ਼ ਨਹੀਂ ਕਰਦੇ। ਤਾਂ ਤੁਹਾਨੂੰ ਕੀ ਕਰਨਾ ਚਾਹੀਦਾ? ਤੁਹਾਨੂੰ ਉਹ ਐਪਾਂ ਡਿਲੀਟ ਕਰਨੀ ਚਾਹੀਦੀ ਹੈ ਜਿਹਦਾ ਤੁਸੀਂ ਤੁਸੀਂ ਪਿਛਲੇ ਦੋ ਤਿੰਨ ਮਹੀਨੇ ਤੋਂ ਯੂਜ਼ ਹੀ ਨਹੀਂ ਕੀਤਾ ਹੈਗਾ। ਉਹ ਕੀ ਕਰ ਰਹੀਆਂ ਨੇ? ਤੁਹਾਡੇ ਸਿਸਟਮ ਦੀ, ਤੁਹਾਡੇ ਫੋਨ ਦੀ ਰਿਸੋਰਸਿਸ ਯੂਜ਼ ਕਰ ਰਹੀਆਂ ਨੇ ਅਤੇ ਤੁਹਾਡੇ ਲਈ ਇੱਕ ਬੈਕਡੋਰ ਕ੍ਰੀਏਟ ਕਰ ਰਹੀਆਂ ਨੇ, because ਕੀ ਹੁੰਦਾ, ਜਿਹੜੇ ਵੀ ਐਪਾਂ ਹੁੰਦੀਆਂ ਨੇ ਉਹ ਠੀਕ ਹੈ ਡਿਵੈਲਪਰ ਨੇ ਬਣਾਈ ਹੈ, ਬਟ ਆਹ ਨਹੀਂ ਪਤਾ ਨਾ ਉਹ ਡਿਵੈਲਪਰ ਨੇ ਪ੍ਰੋਪਰ ਸਿਕਿਉਰ ਤਰੀਕੇ ਨਾਲ ਬਣਾਈ ਹੈ ਕਿ ਨਹੀਂ। ਇੱਕ ਟਾਈਮ ਦੇ ਬਾਅਦ ਹਰ ਚੀਜ਼ ਆਊਟਡੇਟਿਡ ਹੋ ਜਾਂਦੀ ਹੈ। ਜੇ ਉਹਨੂੰ ਆਪਾਂ ਨੂੰ ਰੀਨਿਊ ਕਰਨਾ, ਉਹਨੂੰ ਪ੍ਰੋਪਰ ਸਿਕਿਉਰ ਰੱਖਣਾ, ਉਹਨੂੰ ਅਪਡੇਟ ਕਰਨਾ ਪੈਂਦਾ। ਕਈ ਵੈਬਸਾਈਟਾਂ ਦੇ, ਕਈ ਐਪਾਂ 'ਤੇ ਅਪਡੇਟ ਆਉਂਦੇ ਨਹੀਂ ਹੈਗੇ। ਜੇ ਤੁਸੀਂ ਵੀ ਤੁਹਾਡੇ ਕੋਲ ਤੁਹਾਡੇ ਫੋਨ 'ਚ ਵੀ ਬਹੁਤ ਸਾਰੀ ਐਪ ਨੇ, ਤਾਂ ਟਰਾਈ ਕਰੋ ਡਿਲੀਟ ਕਰਨ ਦੀ ਜਿਹੜੀ ਐਪ ਤੁਸੀਂ ਯੂਜ਼ ਨਹੀਂ ਕਰਦੇ। ਅਤੇ ਦੂਜੀ ਗੱਲ ਹੈ, ਤੁਸੀਂ ਆਪਣੇ ਫੋਨ ਨੂੰ ਅਪਡੇਟ ਰੱਖਿਆ ਕਰੋ ਜੀ। ਤਾਂ ਮੈਂ ਐਪਲ ਦਾ ਯੂਜ਼ ਕਰਦਾ, ਐਪਲ ਬਹੁਤ ਕ ਇੱਕ ਮਹੀਨੇ 'ਚ, ਦੋ ਮਹੀਨੇ 'ਚ ਅਪਡੇਟ ਕੱਢਦੀ ਰਹਿੰਦੀ ਆ। ਇਹਨਾਂ ਦੇ ਲੇਟੈਸਟ ਅਪਡੇਟ ਅਠਾਰਾਂ ਪੁਆਇੰਟ ਔਰ ਮੇਬੀ ਉੱਨੀ ਜਿਹੜਾ ਵੀ ਹੁਣ ਚੱਲ ਰਿਹਾ, ਤੁਸੀਂ ਟਰਾਈ ਕਰੋ ਉਹ ਅਪਡੇਟ ਆਪਣੇ ਫੋਨ 'ਚ ਇੰਸਟਾਲ ਕਰਨ ਦੀ। ਇਹਦੇ with the help of it ਕੀ ਹੋਊਗਾ, ਤੁਹਾਡਾ ਫੋਨ ਇੱਕ ਸਿਕਿਉਰ ਡਿਵਾਈਸ ਬਣ ਜਾਊਗਾ ਅਤੇ ਅਨਆਥੋਰਾਈਜ਼ ਪਰਸਨ ਨੂੰ ਰੀਅਲੀ ਹਾਰਡ ਹੋਊਗਾ ਇਹਦੇ 'ਚ ਐਂਟਰ ਪੈਨੀਟ੍ਰੇਟ ਕਰਨਾ, ਇਹਨੂੰ ਅਟੈਕ ਕਰਨਾ। ਅਤੇ ਦੂਜੀ ਗੱਲ, ਜੇ ਤੁਸੀਂ ਲੈਪਟੋਪ ਔਰ ਟੈਬਲੇਟ ਯੂਜ਼ ਕਰ ਰਹੇ ਹੋ ਅਤੇ ਔਰ ਕਿਹੜੀ ਵੀ ਡਿਵਾਈਸ ਯੂਜ਼ ਕਰ ਰਹੇ ਹੋ, ਉਹਨੂੰ ਵੀ ਆਪਣਾ ਅਪਡੇਟ ਰੱਖਿਆ ਕਰੋ ਅਤੇ ਉਹਨੂੰ ਸੇਫ ਐਂਡ ਸਿਕਿਉਰ ਰੱਖਿਆ ਕਰੋ, ਕਿਉਂਕਿ ਅਸੀਂ ਬਹੁਤ ਸਾਰੀ ਸੈਂਸਿਟਿਵ ਇਨਫੋਰਮੇਸ਼ਨ ਡੀਲ ਕਰਦੇ ਹਾਂ ਆਪਣੇ ਪਰਸਨਲ ਡਿਵਾਈਸ ਨਾਲ। ਜੇ ਤੋਂ ਉਹ ਡਿਵਾਈਸ ਹੈਕ ਹੋ ਗਈਆਂ ਜਾਂ ਕੰਪਰੋਮਾਈਜ਼ ਹੋ ਗਿਆ, ਤੁਹਾਡੀ ਸੈਂਸਿਟਿਵ ਇਨਫੋਰਮੇਸ਼ਨ ਵੀ ਲੀਕ ਹੋ ਸਕਦੀ ਆ। ਅਤੇ ਦੂਜੀ ਗੱਲ ਹੈ ਜੀ, ਮੈਂ ਆਪਣੀ ਡੇ 'ਚ ਬਿਜ਼ਨਸ ਲਾਈਫ 'ਚ ਕੀ ਬਿਜ਼ਨਸ ਲਾਈਫ, ਪ੍ਰੋਫੈਸ਼ਨਲ ਲਾਈਫ 'ਚ ਕੀ ਕਰਦਾ ਵੀ ਮੈਨੂੰ ਬਹੁਤ ਸਾਰੀ ਈਮੇਲ ਆਉਂਦੀ ਆਪਣੇ ਕਲਾਇੰਟ ਵੱਲੋਂ, ਆਪਣੇ ਕੋਲੀਗ ਵੱਲੋਂ, ਇਹ ਮੈਨੂੰ ਆਹ ਈਮੇਲ ਆਈ, ਇਹਦੇ 'ਚ ਆਹ ਅਟੈਚਮੈਂਟ ਹੈਗੀ ਆ। ਸਾਡੇ ਕੋਲ ਨੋ ਡਾਊਟ ਬਹੁਤ ਸਾਰੇ ਪੇਡ ਸਬਸਕ੍ਰਿਪਸ਼ਨ ਹੈਗੇ ਨੇ, ਜਿਹਦੇ ਵਿੱਚ ਸਾਡਾ ਸੋਫਟਵੇਅਰ ਔਰ ਐਪਲੀਕੇਸ਼ਨ ਆਟੋਮੈਟਿਕਲੀ ਡਿਟੈਕਟ ਕਰ ਲੈ ਡਿਟੈਕਟ ਕਰ ਲੈਂਦੇ ਨੇ ਵੀ ਆਹ ਅਟੈਚਮੈਂਟ ਸਸਪੀਸ਼ੀਅਸ ਹੈਗੀ ਆ। ਬਟ ਇੱਕ ਬੰਦੇ ਲਈ ਜਿਹੜਾ ਫ੍ਰੀ 'ਚ ਆ ਕੰਮ ਕਰਨਾ ਚਾਹੁੰਦਾ, ਉਹਦੇ ਲਈ ਕੀ ਆਪਸ਼ਨ ਹੈਗੇ ਨੇ? ਮੈਂ ਤੁਹਾਨੂੰ ਕੁਛ ਐਪਲੀਕੇਸ਼ਨ ਦੇ ਨਾਂ ਦੱਸੂੰਗਾ ਅਤੇ ਤੁਹਾਨੂੰ ਉਸ ਤੋਂ ਪਹਿਲਾਂ, ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੀ ਸਕਰੀਨ 'ਤੇ ਲੈ ਕੇ ਜਾਂਦਾ, ਤੁਹਾਨੂੰ ਫਿਰ ਮੈਂ ਲਾਈਵ ਦਿਖਾਉਂਦਾ ਤੁਸੀਂ ਕਿਹੜੇ ਕਿਹੜੇ ਐਪਲੀਕੇਸ਼ਨ ਯੂਜ਼ ਕਰ ਸਕਦੇ ਹੋ ਆਪਣੀ ਅਟੈਚਮੈਂਟ ਔਰ ਲਿੰਕ ਨੂੰ ਵੈਰੀਫਾਈ ਕਰਨ ਲਈ। ਚਲੋ ਜੀ, ਸਕਰੀਨ 'ਤੇ ਚੱਲਦੇ ਹਾਂ, ਫਿਰ ਅੱਗੇ ਗੱਲਬਾਤ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਬਰਾਊਜ਼ਰ ਦੀ ਗੱਲ ਕਰੂੰਗਾ ਜੀ। ਮਾਰਕੀਟ 'ਚ ਬਹੁਤ ਸਾਰੇ ਬਰਾਊਜ਼ਰ ਨੇ, ਕ੍ਰੋਮ ਬਰਾਊਜ਼ਰ ਹੋ ਗਿਆ, ਐਜ ਬਰਾਊਜ਼ਰ ਹੋ ਗਿਆ ਅਤੇ ਬਰੇਵ ਹੋ ਗਿਆ, ਐਪਲ ਦਾ ਆਪਣਾ ਬਰਾਊਜ਼ਰ ਹੈਗਾ, ਓਪੇਰਾ ਹੋ ਗਿਆ ਜੀ, ਬਹੁਤ ਸਾਰੇ ਬਰਾਊਜ਼ਰ ਨੇ। ਬਟ ਜਿਹੜਾ ਮੈਂ ਯੂਜ਼ ਕਰਦਾ ਉਹ ਹੈਗਾ ਜੀ DuckDuckGo। ਨਾਮ ਥੋੜ੍ਹਾ ਵੀਅਰਡ ਹੈਗਾ, ਬਟ ਸੇਫਟੀ ਔਰ ਸਿਕਿਉਰਿਟੀ ਪੁਆਇੰਟ ਆਫ View 'ਚ ਮੈਨੂੰ ਲੱਗਦਾ ਵਧੀਆ ਵਾ। ਤੁਸੀਂ ਵੀ ਤੁਸੀਂ ਨੋ ਡਾਊਟ ਜਿਹੜਾ ਮਰਜ਼ੀ ਬਰਾਊਜ਼ਰ ਯੂਜ਼ ਕਰ ਲਓ, ਬਟ ਮੇਕ ਸ਼ੋਰ ਉਹਦੀ ਜੋ ਸਿਕਿਉਰਿਟੀ ਹੈ ਤੁਸੀਂ ਪ੍ਰੋਪਰ ਢੰਗ ਨਾਲ ਉਹਦੀ ਸਿਕਿਉਰਿਟੀ ਰੱਖੋ, ਕਿਉਂਕਿ ਕੁਛ ਬਰਾਊਜ਼ਰ ਡਿਫੋਲਟ ਸੈਟਿੰਗ ਨਾਲ ਆਉਂਦੇ ਨੇ, ਤੁਹਾਨੂੰ ਥੋੜ੍ਹਾ ਬਹੁਤਾ ਉਹਦੀ ਸਿਕਿਉਰਿਟੀ 'ਚ ਪੇ ਅਟੈਂਸ਼ਨ ਪੇ ਕਰਨੀ ਪੈਂਦੀ ਹੈ, ਥੋੜ੍ਹਾ ਬਹੁਤਾ ਟੋਗਲ ਕਰਨਾ ਪੈਂਦਾ ਵੀ for example enhance security, normalise security ਔਰ ਰਿਡਿਊਸ ਸਿਕਿਉਰਿਟੀ। ਬਹੁਤ ਸਾਰੇ ਆਪਸ਼ਨ ਨੇ, ਤੁਸੀਂ ਆਪਣੇ ਬਰਾਊਜ਼ਰ 'ਚ ਵੇਖ ਸਕਦੇ ਹੋ। ਉਹਦੀ ਸੈਟਿੰਗ 'ਤੇ ਜਾਓਗੇ ਤੁਸੀਂ, ਤੁਹਾਨੂੰ ਇੱਕ ਸਿਕਿਉਰਿਟੀ ਆਪਸ਼ਨ ਦਿਖੂਗਾ ਅਤੇ ਉਹਦੇ 'ਚ ਕਲਿੱਕ ਕਰਕੇ ਤੁਸੀਂ ਬਹੁਤ ਸਾਰੇ ਆਪਸ਼ਨ ਸਕਰੋਲ ਕਰ ਸਕਦੇ ਹੋ, ਨੈਵੀਗੇਟ ਕਰ ਸਕਦੇ ਹੋ। ਤਾਂ ਮੈਂ ਤਾਂ DuckDuckGo use ਕਰ ਰਿਹਾ ਜੀ। ਸਿਕਿਉਰਿਟੀ ਪੁਆਇੰਟ ਆਫ View ਮੈਨੂੰ ਵਧੀਆ ਲੱਗਦਾ ਆ। ਬਹੁਤ ਸਾਰੇ ਯੂਜ਼ਰ ਯੂਜ਼ ਨਹੀਂ ਕਰਦੇ, ਤਾਂ ਇਹਦੇ ਕਰਕੇ ਤੁਹਾਨੂੰ ਬਹੁਤ ਘੱਟ ਰਿਵਿਊ ਮਿਲਣਗੇ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਵੈਬਸਾਈਟ ਜਿਹੜੀ ਯੂਜ਼ ਕਰਦਾ, ਮੈਂ ਵਾਇਰਸ ਟੋਟਲ ਯੂਜ਼ ਕਰਦਾ ਜੀ। ਇਸ ਵੈਬਸਾਈਟ ਦਾ ਕੀ T O T L, sorry, ਮੈਂ virus V I R S S U S T O T L, ਆਹ ਜਿਹੜੀ ਵੈਬਸਾਈਟ ਹੈ ਜੀ, ਆ ਗੂਗਲ ਵੱਲੋਂ ਆਈ ਹੋਈ ਹੋਗੀ ਹੈ। ਇਹਦੇ 'ਚ ਆ ਬੇਸਿਕਲੀ ਇੱਕ ਡਾਟਾਬੇਸ ਹੈਗਾ। ਇਹਦੇ ਵਿੱਚ ਕੀ ਹੁੰਦਾ, ਜਿਹੜਾ ਮੰਨ ਕੇ ਚਲੋ ਕੋਈ ਸਸਪੀਸ਼ੀਅਸ ਐਪ ਹੈ ਜਾਂ ਕੁਛ ਵੀ ਹੈਗੇ ਆ, ਆ ਲੋਕੀ ਕੀ ਕਰਦੇ ਆ, ਉਹ ਸਸਪੀਸ਼ੀਅਸ ਅਟੈਚਮੈਂਟ ਹੈ, ਯੂ ਆਰ ਐਲ ਹੈ, ਇਹਦੇ ਡਾਟਾਬੇਸ 'ਚ ਫੀਡ ਕਰ ਦਿੰਦੇ ਨੇ। ਸੋ ਇਨ ਫਿਊਚਰ ਜਿਹੜਾ ਕੋਈ ਨਿਆ ਬੰਦਾ ਉਹ ਸੇਮ ਫਾਈਲ ਨੂੰ ਸਰਚ ਕਰੂਗਾ ਤਾਂ ਆਹ ਸਿਸਟਮ ਆਟੋਮੈਟਿਕਲੀ ਫਲੈਗ ਕਰ ਦੂਗਾ, ਅਲਰਟ ਕਰ ਦੂਗਾ ਪਰਸਨ ਨੂੰ ਵੀ ਆਹ ਫਾਈਲ ਸਸਪੀਸ਼ੀਅਸ ਹੈਗੀ, ਕਲਿੱਕ ਨਾ ਕਰਿਓ, ਕੁਛ ਨਾ ਕਰਿਓ। ਤਾਂ ਤੁਸੀਂ ਵੇਖ ਸਕਦੇ ਹੋ, ਆਹ ਇੰਟਰਫੇਸ ਹੈਗਾ ਵਾਇਰਸ ਟੋਟਲ ਦਾ। ਇੱਥੇ ਤੁਸੀਂ ਫਾਈਲ ਅਪਲੋਡ ਕਰਕੇ ਚੈੱਕ ਕਰ ਸਕਦੇ ਹੋ। ਅਤੇ ਦੂਜੀ ਗੱਲ U R L, for example ਤੁਹਾਨੂੰ ਕੋਈ ਫਾਈਲ ਦਾ ਤੁਸੀਂ ਸ਼ੋਰ ਨਹੀਂ ਹੈਗੇ ਫਾਈਲ ਲੈਜੀਟੀਮੇਟ ਹੈਗੀ ਆ, ਸਿਕਿਉਰ ਹੈਗੀ ਆ, ਤੁਸੀਂ ਅਪਲੋਡ ਕਰ ਲਓ। ਆਹ ਇੰਟਰਫੇਸ ਤੁਹਾਨੂੰ, ਆਹ ਐਪਲੀਕੇਸ਼ਨ ਤੁਹਾਨੂੰ ਦੱਸ ਦੂਗੀ ਵੀ ਤੁਹਾਨੂੰ ਆਹ ਫਾਈਲ ਓਪਨ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ ਆ। ਮੈਂ ਤੁਹਾਨੂੰ ਯੂ ਆਰ ਐਲ ਦੇ ਥਰੂ ਇਹਦਾ ਲਾਈਵ ਐਗਜ਼ਾਮਪਲ ਦੱਸਦਾ। ਫੋਰ ਐਗਜ਼ਾਮਪਲ ਮੈਂ ਯੂਜ਼ ਕਰਦਾ ਜੀ Facebook dot com। ਤੋ ਇਹਦੇ 'ਚ ਵੇਖ ਸਕਦੇ ਹੋ ਸਤਾਨਵੇਂ ਵੈਂਡਰ ਨੇ, ਆ ਸਾਰੇ ਸਿਕਿਉਰਿਟੀ ਵੈਂਡਰ ਨੇ। ਫੋਰ ਐਗਜ਼ਾਮਪਲ ਜਿਵੇਂ ਤੁਹਾਨੂੰ ਪਤਾ ਐਂਟੀਵਾਇਰਸ, ਆ ਸਾਰੇ ਸਿਕਿਉਰਿਟੀ ਵੈਂਡਰ ਹੁੰਦੇ ਨੇ, ਆ ਥਰਡ ਪਾਰਟੀ ਸਰਵਿਸ ਪ੍ਰੋਵਾਈਡਰ ਹੁੰਦੇ ਨੇ, ਤੁਹਾਨੂੰ ਸਰਵਿਸ ਪ੍ਰੋਵਾਈਡ ਪ੍ਰੋਵਾਈਡ ਕਰਵਾਉਂਦੇ ਨੇ ਕਿਵੇਂ ਤੁਸੀਂ ਆਪਣੀ ਡਿਵਾਈਸ ਨੂੰ ਸਿਕਿਉਰ ਰੱਖ ਸਕਦੇ ਹੋ। ਤੇ ਇੱਥੇ Facebook ਕਿਸੇ ਨੇ ਵੀ ਫਲੈਗ ਨਹੀਂ ਕੀਤਾ ਵੀ ਇਹ ਸਸਪੀਸ਼ੀਅਸ ਯੂ ਆਰ ਐਲ ਹੈਗਾ। ਤੁਸੀਂ ਵੇਖ ਸਕਦੇ ਹੋ, "No security vendors flag this U R L as malicious." ਤੇ ਇੱਥੇ ਤੁਸੀਂ ਰਿਜ਼ਲਟ ਵੇਖ ਸਕਦੇ ਹੋ, ਸਭ ਨੇ ਟਿਕ ਮਾਰਕ ਕੀਤਾ, ਕਲੀਨ ਕੀਤਾ। ਤੇ ਇਹਦੀ ਰਿਪੋਰਟ ਵੀ ਹੈਗੀ ਹੈ ਜੀ। ਇੱਥੇ ਤੁਸੀਂ ਅਗਰ ਸਕਰੋਲ ਡਾਊਨ ਕਰੋਗੇ, ਤੁਸੀਂ ਲੋਟ ਆ ਅੱਜ ਜਿਹੜਾ ਪਲੇਟਫਾਰਮ ਹੈ ਬਹੁਤ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਾਉਂਦਾ। ਦੂਜਾ ਜਿਹੜੇ ਮੈਂ ਯੂਜ਼ ਕਰਦਾ ਜੀ, ਉਹ ਹਾਈਬ੍ਰਿਡ ਹੈਗਾ, H Y B R I D A N L Y S I S, hybrid analysis. ਤੇ ਤੁਸੀਂ ਇਹਦੇ ਕਲਿੱਕ ਕਰੋਗੇ, ਆ ਵੀ ਸੇਮ ਫੰਕਸ਼ਨੈਲਿਟੀ ਯੂਜ਼ ਕਰਦਾ ਜੀ, ਸੇਮ ਚੀਜ਼ ਹੀ ਤੁਹਾਨੂੰ, ਬਟ ਇਹਦੇ ਵਿੱਚ ਥੋੜ੍ਹਾ ਬਹੁਤ ਐਕਸਟਰਾ ਆਪਸ਼ਨ ਹੈਗੇ ਨੇ, ਤੁਸੀਂ ਵੇਖ ਸਕਦੇ ਹੋ। ਤੋ ਤੁਸੀਂ ਜਿਹੜਾ ਵੀ ਤੁਹਾਨੂੰ ਆਪਸ਼ਨ ਸੂਟ ਲੱਗਦਾ, ਤੁਸੀਂ ਅਗਰ ਫਾਈਲ ਸਰਚ ਕਰਨਾ ਚਾਹੁੰਦੇ ਹੋ, ਸਕੈਨ ਕਰਨਾ ਚਾਹੁੰਦੇ ਹੋ, ਉਹ ਕਰ ਸਕਦੇ ਹੋ। ਤੇ ਦੂਜੀ ਗੱਲ, ਤੁਸੀਂ ਜੇ ਤੁਹਾਡੇ ਕੋਲ ਕੋਈ ਯੂ ਆਰ ਐਲ ਹੈਗਾ, ਤੁਸੀਂ ਸ਼ੋਰ ਨਹੀਂ ਹੈਗੇ, ਤੁਸੀਂ ਉਹ ਵੀ ਸਕੈਨ ਕਰ ਸਕਦੇ ਹੋ ਤੇ ਤੁਹਾਨੂੰ ਫੁੱਲ ਰਿਪੋਰਟ ਮਿਲੂਗੀ ਆ ਸਿਸਟਮ ਦੇ ਥਰੂ। ਤੇ ਤੀਜੀ ਗੱਲ ਮੈਂ ਤੁਹਾਨੂੰ ਕਰਨਾ ਚਾਹੂੰਗਾ ਜੀ ਇਹਦੀ ਬਰਾਊਜ਼ਰ ਦੀ ਜਿਹੜੀ ਮੈਂ ਗੱਲ ਕੀਤੀ ਹੈ, DuckDuckGo. ਬਹੁਤ ਸਾਰੇ ਮਾਰਕੀਟ 'ਚ ਪੇਡ ਪੇਡ ਸਰਵਿਸ ਪ੍ਰੋਵਾਈਡਰ ਵੀ ਹੈਗੇ, ਤੁਹਾਡੀ ਤੁਹਾਨੂੰ ਈਮੇਲ ਪ੍ਰੋਟੈਕਸ਼ਨ ਦੇਣਗੇ। ਫੋਰ ਫੋਰ ਐਗਜ਼ਾਮਪਲ ਪ੍ਰੋਟੋਨ ਦੇ ਪੇਡ ਪੇਡ ਸਰਵਿਸ ਪ੍ਰੋਵਾਈਡਰ ਹੈਗੇ ਆ ਜੀ। ਬਟ if ਅਗਰ ਤੁਸੀਂ ਪੇ ਨਹੀਂ ਕਰਨਾ ਚਾਹੁੰਦੇ, ਤੁਸੀਂ ਫ੍ਰੀ 'ਚ ਸਰਵਿਸ ਲੈਣਾ ਚਾਹੁੰਦੇ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਜਦੋਂ ਆਪ ਬਰਾਊਜ਼ਰ ਡਾਊਨਲੋਡ ਕਰੋਗੇ DuckDuckGo, ਤੇ ਤੁਸੀਂ ਇਹਦੇ ਆਪ ਸੈਟਿੰਗ ਤੇ ਜਾਓਗੇ, ਤੁਸੀਂ ਵੇਖ ਸਕਦੇ ਹੋ one option email protection, enable email protection. ਤੇ ਇੱਥੇ ਤੁਹਾਨੂੰ ਫੀਚਰ ਮਿਲੂਗਾ ਗੈਟ ਸਟਾਰਟਿਡ। ਤੁਸੀਂ ਇੱਥੇ ਕਲਿੱਕ ਕਰਨਾ ਤੇ ਨੈਕਸਟ ਤੇ ਕਲਿੱਕ ਕਰਨਾ ਜੀ, ਫਿਰ ਨੈਕਸਟ ਤੇ ਕਲਿੱਕ ਕਰਨਾ। ਤੁਸੀਂ ਇੱਥੇ ਤੁਸੀਂ ਕੀ ਕਰਨਾ, create a unique duck duck email protection. ਤੁਹਾਨੂੰ ਮੈਂ ਐਕਸਪਲੇਨ ਕਰਦਾ ਅੱਗੇ ਵਧਣ ਤੋਂ ਪਹਿਲਾਂ, ਈਮੇਲ ਪ੍ਰੋਟੈਕਸ਼ਨ ਕੀ ਹੁੰਦੀ ਹੈ। ਫੋਰ ਐਗਜ਼ਾਮਪਲ ਤੁਹਾਡਾ ਤੁਹਾਡਾ ਆ ਮੇਨ ਐਡਰੈਸ ਹੈਗਾ। ਇੱਥੇ ਇੱਕ ਹੋਰ ਕੁਐਸਚਨ ਆਇਆ ਇਹਦੀ ਕਨਵਰਸ ਵਿੱਚ ਹੀ ਕਨਵਰਸੇਸ਼ਨ 'ਚ, ਲੋਕੀ ਕੀ ਕੀ ਕਰਦੇ ਨੇ, ਇੱਕ ਹੀ ਐਡਰੈਸ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਨੇ। ਫੋਰ ਐਗਜ਼ਾਮਪਲ ਸ਼ੋਪਿੰਗ ਲਈ ਵੀ ਉਹ ਵੀ ਐਡਰੈਸ ਯੂਜ਼ ਕਰ ਲਿਆ, ਪੀਜ਼ਾ ਆਰਡਰ ਕੀਤਾ ਉਹਦੇ ਲਈ ਉਹ ਸੇਮ ਐਡਰੈਸ ਯੂਜ਼ ਕਰ ਲਿੱਤਾ, ਆਪਣੇ ਗਵਰਨਮੈਂਟ ਅਕਾਊਂਟ ਉਹਦੇ ਕੋਈ ਏ ਟੀ ਓ ਹੈਗਾ, ਕੋਈ ਸਰਵਿਸ ਐਸ ਦਾ ਅਕਾਊਂਟ ਹੈਗਾ, ਜਿਹੜੇ ਵੀ ਉਹਦੇ ਇੰਪੋਰਟੈਂਟ ਅਕਾਊਂਟ ਨੇ, ਉਹਦੇ ਲਈ ਵੀ ਉਹ ਸੇਮ ਐਡਰੈਸ ਯੂਜ਼ ਕਰਦੇ ਨੇ। ਤਾਂ ਸਾਰੀ ਜਿਹੜੀ ਈਮੇਲ ਈਮੇਲ ਹੁੰਦੀ ਹੈ, ਉਹ ਸਾਰੀ ਇੱਕ ਇਨਬਾਕਸ 'ਚ ਆ ਕੇ ਇਕੱਠੇ ਹੋ ਜਾਂਦੇ ਆ। It's really hard, ਕਿਉਂਕਿ ਸਿਕਿਉਰਿਟੀ ਪੁਆਇੰਟ ਆਫ View 'ਤੇ ਆ ਸਿਕਿਉਰ ਨਹੀਂ ਹੈਗਾ। ਮੈਂ ਤੁਹਾਨੂੰ ਰਿਕਮੈਂਡ ਕਰੂੰਗਾ, ਤੁਸੀਂ ਦੋ ਤੇ ਤਿੰਨ ਜਾਂ ਚਾਰ ਆਪਣੇ ਜੀਮੇਲ ਅਕਾਊਂਟ ਬਣਾਓ, ਜਿਹੜੇ ਵੀ ਤੁਸੀਂ ਜੀਮੇਲ ਕਰ ਸਕਦੇ ਹੋ, ਆਊਟਲੁੱਕ ਕਰ ਸਕਦੇ ਹੋ, ਜਿਹੜੇ ਮਰਜ਼ੀ ਸਰਵਿਸ ਪ੍ਰੋਵਾਈਡਰ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਟਰਾਈ ਟੂ ਤੁਹਾਡਾ ਅਗਰ ਤੁਹਾਡੇ ਮੰਨ ਕੇ ਚਲੋ ਏ ਟੀ ਓ ਹੈਗਾ ਤੇ ਗਵਰਨਮੈਂਟ ਦੇ ਜਿੰਨੇ ਵੀ ਅਕਾਊਂਟ ਆ, ਤੁਹਾਡੇ ਬੈਂਕ ਅਕਾਊਂਟ ਹੈ, ਉਹਦੇ ਲਈ ਤੁਸੀਂ ਸਿਰਫ ਇੱਕ ਹੀ ਈਮੇਲ ਐਡਰੈਸ ਯੂਜ਼ ਕਰੋ, ਉਹਦਾ ਉਹ ਐਡਰੈਸ ਦੂਜੀ ਥਾਂ 'ਤੇ ਯੂਜ਼ ਨਾ ਕਰੋ। ਤੁਸੀਂ ਜੇ ਤੁਸੀਂ ਸ਼ੋਪਿੰਗ ਕਰਨ ਜਾ ਰਹੇ ਹੋ, ਪੀਜ਼ਾ ਔਡਰ ਕਰਨ ਜਾ ਰਹੇ ਹੋ ਅਤੇ ਕੁਛ ਵੀ ਕਰਨ ਜਾ ਰਹੇ ਹੋ, ਉਹਦੇ ਲਈ ਤੁਸੀਂ ਦੂਜਾ ਐਡਰੈਸ ਯੂਜ਼ ਕਰੋ, ਤਾਂ ਕਿ ਤੁਸੀਂ ਆਪਣਾ ਇਨਬਾਕਸ ਨੂੰ ਪ੍ਰੋਪਰ ਮੈਨੇਜ ਕਰ ਸਕੋ। ਤੁਹਾਨੂੰ ਪਤਾ ਹੋਵੇ ਇਸ ਅਕਾਊਂਟ ਦੀ ਈਮੇਲ ਕਿਹੜੇ ਐਡਰੈਸ 'ਤੇ ਆਊਗੇ। ਜੇ ਤੁਹਾਨੂੰ ਫਿਰ ਬਾਅਦ 'ਚ ਤੁਹਾਨੂੰ ਫਿਰ ਭੱਜਣਾ ਪਊਗਾ, ਈਮੇਲ ਕਿੱਥੇ ਗਈ, ਮਿਸ ਹੋ ਗਈ, ਜਾਂ ਕਿਸੇ ਨੇ ਕੁਛ ਸਸਪੀਸ਼ੀਅਸ ਈਮੇਲ ਅਟੈਚਮੈਂਟ ਭੇਜ ਦਿੱਤੀ, ਤੁਹਾਡਾ ਸਾਰਾ ਅਕਾਊਂਟ ਹੈਕ ਹੋ ਜਾਣਾ, ਜਿਹੜੇ ਵੀ ਤੁਹਾਡੀ ਸੈਂਸਿਟਿਵ ਇਨਫੋਰਮੇਸ਼ਨ ਹੈ ਸਾਰੇ ਲੀਕ ਹੋ ਜਾਣੀ ਆ। ਤੇ ਇਸ ਕਰਕੇ ਈਮੇਲ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ ਜੀ ਅੱਜ ਦੇ ਟਾਈਮ 'ਚ, ਕਿਉਂਕਿ ਜਿਹੜਾ ਇੰਸੀਡੈਂਟ, ਜਿਹੜਾ ਐਗਜ਼ਾਮਪਲ ਮੈਂ ਤੁਹਾਨੂੰ ਦੱਸਿਆ, ਉਹ ਈਮੇਲ ਦੇ ਥਰੂ ਹੀ ਹੋਇਆ ਸੀ ਅਤੇ ਉਹਦੀ ਜੀਮੇਲ ਅਕਾਊਂਟ ਹੈਕ ਹੋ ਕੇ ਤਾਂ ਇਨਵੋਇਸ ਸੈਂਡ ਕਰਤੀ ਸੀ। ਅਤੇ DuckDuckGo ਇੱਕ free of cost email protection the service provide ਕਰਵਾਉਂਦਾ ਆ। ਕੀ ਕਰਦਾ? ਤੁਹਾਡੀ ਈਮੇਲ ਜਿਹੜੀ ਜੈਨੂਅਨ ਈਮੇਲ ਹੈ, ਇਹਦੇ ਉੱਤੇ ਮਾਸਕ ਭਰਾ ਦੂਗਾ। ਤੁਹਾਨੂੰ ਇੱਕ ਈਮੇਲ ਖੁਦ ਦਾ ਯੂਨੀਕ ਈਮੇਲ ਐਡਰੈਸ ਇਹਨੂੰ ਦੇਣਾ ਪੈਣਾ। ਫੋਰ ਐਗਜ਼ਾਮਪਲ, ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ, create a unique unique address. For example, ਤੁਸੀਂ ਕਰ ਸਕਦੇ ਹੋ Adelaide Adelaide victory something victory. ਆ ਮੇਰਾ ਐਡਰੈਸ ਹੋ ਕਿ ਇੱਥੇ ਮੈਨੂੰ ਆਪਣਾ ਓਰੀਜਨਲ ਈਮੇਲ ਐਡਰੈਸ ਆ ਉਹ ਦੇਣਾ ਪੈਣਾ। ਇੱਥੇ ਮੇਰਾ ਓਰੀਜਨਲ ਐਡਰੈਸ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਆਹ ਨਹੀਂ ਹੈਗਾ ਮੇਰਾ, ਬਟ ਮੈਂ ਐਜ਼ ਏ ਲਾਈਵ ਤੁਹਾਨੂੰ ਸ਼ੋਅ ਕਰਾ ਰਿਹਾ ਵਾਂ। ਤੇ ਆਹ ਤੁਹਾਡੇ ਨਾਲ ਕਨਫਰਮ ਕਰੋਗੇ ਵੀ this is ਤੁਹਾਡਾ ਮਾਸਕ ਈਮੇਲ ਹੈਗਾ ਐਂਡ this is you ਤੁਹਾਡੀ ਜੈਨੂਅਨ ਈਮੇਲ ਹੈਗੀ ਆ। This is correct? Yes, this is correct. ਹੁਣ ਕੀ ਹੋਊਗਾ? ਆ ਜਿਹੜਾ DuckDuckGo ਹੈ, ਇੱਕ ਫਰੇਜ਼ ਤੁਹਾਨੂੰ ਈਮੇਲ 'ਚ ਭੇਜੂਗਾ। ਤੁਹਾਡੀ ਜਿਹੜੀ ਓਰੀਜਨਲ ਈਮੇਲ ਹੈ, ਤੁਸੀਂ ਉਹ ਸੇਮ ਫਰੇਜ਼ ਇੱਥੇ ਕਾਪੀ ਕਰਨੀ ਹੈ ਤੇ ਇਹਨੂੰ ਕੰਪਲੀਟ ਕਰਨਾ। ਉਦੋਂ ਬਾਅਦ ਕੀ ਹੋਊਗਾ? ਫੋਰ ਐਗਜ਼ਾਮਪਲ, ਤੁਸੀਂ ਨਾਈਕ ਦੇ ਸ਼ੋਰੂਮ 'ਚ ਗਏ ਔਰ ਤੁਸੀਂ ਐਡੀਲੇਡ ਵਿਕਟਰੀ ਦਾ ਐਟ ਡਕ ਗੋ ਈਮੇਲ ਐਡਰੈਸ ਉਹਨਾਂ ਨੂੰ ਪ੍ਰੋਵਾਈਡ ਕੀਤਾ। ਜੇ ਉਹਨਾਂ ਨੇ ਕੋਈ ਈਮੇਲ ਭੇਜਣੀ ਹੋਊਗੀ, ਆਹ ਈਮੇਲ ਸਭ ਤੋਂ ਪਹਿਲਾਂ DuckDuckGo ਦੇ ਸਿਸਟਮ 'ਤੇ ਜਾਊਗੀ। ਉਹ ਉੱਥੇ ਦੇਖੂਗਾ ਵੀ ਆਹ ਜਿਹੜੀ ਈਮੇਲ ਐਡਰੈਸ ਮੈਨੂੰ ਆਈ ਹੈ, ਕਿਹਦੇ ਅਕਾਊਂਟ ਨਾਲ ਲਿੰਕ ਹੈਗੀ ਆ। ਆਹ ਤੁਹਾਨੂੰ ਫਿਰ ਉਹ ਡਾਇਰੈਕਟ ਫੋਰਵਰਡ ਕਰ ਦੂਗਾ, ਰੀਡਾਇਰੈਕਟ ਕਰ ਦੂਗਾ ਤੁਹਾਡੇ ਮੇਨ ਐਡਰੈਸ 'ਤੇ। ਵਿਦ the help of ਇਹਦਾ ਫਾਇਦਾ ਕੀ ਹੈਗਾ? ਤੁਸੀਂ ਆਪਣਾ ਜਿਹੜਾ ਓਰੀਜਨਲ ਈਮੇਲ ਹੈਗੀ ਆ, ਉਹ ਤੁਸੀਂ ਹਾਈਡ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਮੰਨ ਕੇ ਚੱਲੋ ਕੋਈ ਫੇਮਸ ਐਪ ਵੈਬਸਾਈਟ ਹੈਕ ਹੋ ਗਿਆ, ਤਾਂ ਜਿਹੜਾ ਵੀ ਜਿਹੜੇ ਜਿਹੜੇ ਬੰਦੇ ਨੇ ਉਹਨੂੰ ਹੈਕ ਕੀਤਾ, ਉਹ ਤੁਹਾਡੀ ਓਰੀਜਨਲ ਈਮੇਲ ਐਡਰੈਸ ਨਹੀਂ ਦੇਖ ਸਕਦਾ ਅੰਟਿਲ ਅਨਲੈਸ the main browser ਜਿਹੜੀ ਈਮੇਲ ਪ੍ਰੋਟੈਕਸ਼ਨ ਸਰਵਿਸ ਤੁਸੀਂ ਲੈ ਰਹੇ ਹੋ ਫਰੋਮ DuckDuckGo, ਉਹ ਹੀ ਹੈਕ ਹੋ ਜੇ, ਫਿਰ ਤਾਂ ਆਪਾਂ ਸਾਡੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ। ਬਟ ਆਪਾਂ ਟਰਾਈ, ਮੇਨ ਮੁੱਦਾ ਆਹੀ ਹੈਗਾ ਵੀ ਆਪਾਂ ਟਰਾਈ ਕਰੀਏ ਜਿੰਨਾ ਆਪਾਂ ਆਪਣੇ ਆਪ ਨੂੰ ਸੇਫ ਰੱਖ ਸਕਦੇ ਹਾਂ। ਆਹ ਕੁਛ ਗੱਲਾਂ ਸੀ ਜੀ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਫੋਨ ਦੇ 'ਚ ਜਿਹੜੀ ਐਕਸਟਰਾ ਐਪ ਹੈਗੀ ਉਹ ਡਿਲੀਟ ਕਰੋ, ਫਾਲਤੂ ਨਾ ਰੱਖੋ। ਆਪਣਾ ਡਿਵਾਈਸ, ਲੈਪਟਾਪ, ਮੈਕ, ਜਿਹੜਾ ਵੀ ਤੁਸੀਂ ਟੈਬਲੇਟ, ਫੋਨ, ਜਿਹੜੇ ਵੀ ਜੋ ਵੀ ਚੀਜ਼ ਡਿਵਾਈਸ ਤੁਸੀਂ ਯੂਜ਼ ਕਰਦੇ ਹੋ, ਉਹਨੂੰ ਅਪਡੇਟ ਰੱਖੋ। ਅਤੇ ਜੇ ਤੁਹਾਨੂੰ ਈਮੇਲ 'ਚ ਯੂ ਆਰ ਐਲ ਆਉਂਦਾ, ਕੋਈ ਅਟੈਚਮੈਂਟ ਆਉਂਦੀ ਹੈ, ਤੁਹਾਨੂੰ ਸ਼ੋਰ ਨਹੀਂ ਹੈਗਾ, ਤਾਂ ਟਰਾਈ ਤੁਸੀਂ ਆ ਵਾਇਰਸ ਟੋਟਲ ਔਰ ਹਾਈਬ੍ਰਿਡ ਐਨਾਲਿਸਿਸ ਆ ਜਿਹੜੀ ਫ੍ਰੀ ਆਫ ਕੋਸਟ ਵੈਬਸਾਈਟ, ਇਹਨਾਂ ਨੂੰ ਯੂਜ਼ ਕਰੋ, ਇਹਨਾਂ ਨੂੰ ਸਕੈਨ ਕਰੋ ਜਿਹੜੇ ਵੀ ਤੁਹਾਡੇ ਯੂ ਆਰ ਐਲ ਅਟੈਚਮੈਂਟ ਹੈਗੀ ਆ। ਅਤੇ ਈਮੇਲ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ 'ਚ, because in Australia, ਤੁਸੀਂ ਜੇ ਆਸਟ੍ਰੇਲੀਆ 'ਚ ਰਹਿ ਰਹੇ ਹੋ, ਸਾਰੇ ਕੰਮ ਈਮੇਲ ਦੇ ਥਰੂ ਹੀ ਹੁੰਦੇ ਆ। ਤੁਸੀਂ ਅਟੈ ਸੈਂਡ ਕਰਦੇ ਹੋ, ਰਿਸੀਵ ਕਰਦੇ ਹੋ, ਅਤੇ ਕਿਸੇ ਨੇ ਤੁਹਾਨੂੰ ਅਟੈਚਮੈਂਟ ਔਰ ਯੂ ਆਰ ਐਲ ਥੋੜ੍ਹਾ ਸਸਪੀਸ਼ੀਅਸ ਭੇਜਤਾ, ਤੁਸੀਂ ਕਲਿੱਕ ਕਰਦੇ, ਤੁਹਾਡਾ ਹੋਲ ਇਨਫਰਾਸਟਰਕਚਰ ਜਿਹੜਾ ਵੀ ਤੁਹਾਡੇ ਕੋਲ ਇੱਕ ਦੋ ਜਿੰਨੇ ਵੀ ਘਰ ਦਾ ਵਾਈਫਾਈ ਆ, ਆਫਿਸ ਦਾ ਵਾਈਫਾਈ ਆ, ਸਾਰਾ ਡਿਸਟਰੋਏ ਹੋ ਜਾਣਾ। ਅਤੇ ਆਹ ਕੁਛ ਮਿੰਟਾਂ ਦੀ ਵੀਡੀਓ ਸੀ ਜੀ। ਜੇ ਤੁਹਾਨੂੰ ਚੰਗੀ ਲੱਗੀ, ਜ਼ਰੂਰ ਦੱਸਿਓ ਕਮੈਂਟ 'ਚ। ਜੇ ਤੁਹਾਡੇ ਕੋਈ ਕੁਐਸਚਨ ਹੈਗੇ, ਉਹ ਵੀ ਦੱਸਿਓ। ਅਤੇ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ 'ਚ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।